ਸ਼੍ਰੀ ਮੁਕਤਸਰ ਸਾਹਿਬ ਦੇ ਕਣਕ ਦੇ ਗੋਦਾਮ ਦੀ ਇੱਕ ਵੀਡੀਓ ਹੈ ਜੋ ਵਾਇਰਲ ਹੋ ਰਹੀ ਆ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਬਦਲਾਅ ਵਾਲੀ ਸਰਕਾਰ ਦੇ ਵਿੱਚ ਕਿਸ ਤਰੀਕੇ ਦੇ ਨਾਲ ਜਿਹੜੇ ਸਰਕਾਰੀ ਚੂਹੇ ਤੇ ਟਿੱਡੇ ਕਣਕ ਨੂੰ ਠੁੰਗਾ ਮਾਰ ਰਹੇ ਨੇ, ਤਾਂ ਕਿਸ ਤਰੀਕੇ ਦੇ ਨਾਲ ਗੋਦਾਮ ਦੇ ਵਿੱਚ ਕਣਕ ਹੈ ਜਿਹੜੀ ਸੰਭਾਲੀ ਜਾ ਰਹੀ ਆ। ਤਾਂ ਦੇਖ ਸਕਦੇ ਹੋ ਤੁਸੀਂ, ਮੰਤਰੀਆਂ ਦਾ ਗੜ੍ਹ ਹੈ, ਤਾਂ ਫਿਰ ਵੀ ਚਿੱਟੇ ਦਿਨ ਜਿਹੜੇ ਸਰਕਾਰੀ ਚੂਹੇ ਨੇ ਕਥਿਤ ਤੌਰ ਤੇ ਕਣਕ ਨੂੰ ਕਿੱਦਾਂ ਸੰਭਾਲ ਰਹੇ ਨੇ। ਇਸ ਤਰੀਕੇ ਨਾਲ ਜਿਹੜੀ ਇਹ ਕਣਕ ਜਾਣਕਾਰੀ ਦੇ ਮੁਤਾਬਕ ਸੰਭਾਲੀ ਜਾ ਰਹੀ ਆ। ਤਾਂ ਪਤਾ ਨਹੀਂ ਕਿੰਨੀਆਂ ਟਰਾਲੀਆਂ ਦੇ ਵਿੱਚ ਸਰਕਾਰੀ ਚੂਹੇ ਤੇ ਟਿੱਡੇ ਇਸ ਤਰ੍ਹਾਂ ਠੁੰਗਾ ਮਾਰ ਰਹੇ ਨੇ। ਤਾਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਗੋਦਾਮ ਦੀ ਜਿਹੜੀ ਇਹ ਵਾਇਰਲ ਵੀਡੀਓ ਹੈ, ਜਿਸ ਦੇ ਵਿੱਚ ਇਹ ਸਾਰਾ ਨਜ਼ਾਰਾ ਤੁਸੀਂ ਦੇਖ ਸਕਦੇ ਹੋ। ਤਾਂ ਇਸ ਤਰੀਕੇ ਦੇ ਨਾਲ ਇੱਕ ਛਪੈਦਾ ਜਿਹੜਾ ਲੇਬਰ ਵਾਲਾ ਹੈ, ਉਹਦੀ ਡਿਊਟੀ ਲਾਈ ਜਾਂਦੀ ਹੈ ਕਿ ਉਹ ਹਰੇਕ ਗੱਟੇ ਦੇ ਵਿੱਚ ਡੂੰਘੀ ਪਰਖੀ ਮਾਰੇ ਤੇ ਕਣਕ ਹੈ ਜਿਹੜੀ ਉਹ ਟਰਾਲੀ 'ਚ ਡੁੱਲੇ। ਇਸ ਤਰੀਕੇ ਦੇ ਨਾਲ ਪਤਾ ਨਹੀਂ ਸਰਕਾਰੀ ਚੂਹੇ ਤੇ ਟਿੱਡੇ ਕਿੰਨੀ ਕਣਕ ਬਦਲਾਅ ਵਾਲੇ ਸਰਕਾਰ ਦੇ ਵਿੱਚ ਹਜਮ ਕਰ ਜਾਣਗੇ। ਤਸਵੀਰਾਂ ਤੁਹਾਡੇ ਸਾਹਮਣੇ ਆ। ਤਾਂ ਇਸ ਤਰੀਕੇ ਦੇ ਨਾਲ ਜਿਹੜੀ ਕਣਕ ਕੱਢੀ ਜਾਂਦੀ ਆ, ਬਕਾਇਦਾ ਟਰਾਲੀ ਤੁਹਾਨੂੰ ਨਜ਼ਰ ਆ ਰਹੀ ਆ। ਤਾਂ ਬੋਰੀਆਂ ਦੇ ਵਿੱਚ ਜਿਹੜੀ ਪਰਖੀ ਮਾਰੀ ਗਈ ਆ, ਉਹ ਵੀ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜੀ ਕਣਕ ਹੈ ਸੰਭਾਲੀ ਜਾ ਰਹੀ ਆ। ਤਾਂ ਸਰਕਾਰ ਕਹਿੰਦੀ ਆ ਕਿਸੇ ਤਰ੍ਹਾਂ ਦਾ ਕੋਈ ਭ੍ਰਿਸ਼ਟਾਚਾਰ ਨਹੀਂ, ਤਾਂ ਜਿਹੜਾ ਵਧੀਆ ਮਾਹੌਲ ਹੈ ਇੱਕ ਤਰੀਕੇ ਦੇ ਨਾਲ ਕੱਟੜ ਇਮਾਨਦਾਰ ਸਰਕਾਰ ਵੱਲੋਂ ਦਿੱਤਾ ਜਾ ਰਿਹਾ। ਪਰ ਤਸਵੀਰਾਂ ਵੇਖ ਕੇ ਤੁਸੀਂ ਖੁਦ ਹੀ ਅੰਦਾਜ਼ਾ ਲਾ ਸਕਦੇ ਹੋ ਤਸਵੀਰਾਂ ਵੇਖ ਕੇ ਕਿਸ ਤਰੀਕੇ ਦੇ ਨਾਲ ਜਿਹੜੀ ਕਣਕ ਸੰਭਾਲੀ ਜਾ ਰਹੀ ਹੈ। ਉਸ ਤੋਂ ਬਾਅਦ ਇਸ ਤਰ੍ਹਾਂ ਜਿਹੜੀ ਕਾਗਜ਼ ਦੇ ਉੱਤੇ ਕਣਕ ਢੇਰੀ ਕੀਤੀ ਜਾਂਦੀ ਹੈ। ਦੇਖ ਸਕਦੇ ਹੋ ਟਰਾਲੇ ਦੇ ਵਿੱਚ ਕਿੰਨੀ ਜਿਹੜੀ ਕਣਕ ਹੈ ਉਹ ਡਿੱਗ ਰਹੀ ਹੈ। ਜਿਹੜਾ ਇਹ ਸਰਕਾਰੀ ਚੂਹਾ ਹੈ ਉਹ ਇਹਨੂੰ ਠੁੰਗਾ ਮਾਰਿਆ, ਉਹਦੇ ਕਾਰਨ ਇਸ ਤਰੀਕੇ ਨਾਲ ਜਿਹੜੀ ਕਣਕ ਨੂੰ ਸੰਭਾਲਿਆ ਜਾ ਰਿਹਾ। ਤਾਂ ਤਸਵੀਰਾਂ ਸਾਹਮਣੇ ਆਈਆਂ ਨੇ, ਇੱਕ ਸ਼੍ਰੀ ਮੁਕਤਸਰ ਸਾਹਿਬ ਦੇ ਗੋਦਾਮ ਦੀ ਇਹ ਵਾਇਰਲ ਵੀਡੀਓ ਦੱਸੀ ਜਾ ਰਹੀ ਹੈ, ਜਿਸ ਦੇ ਵਿੱਚ ਇਸ ਤਰੀਕੇ ਦੇ ਨਾਲ ਇੱਕ ਬਕਾਇਦਾ ਜਿਹੜਾ ਲੇਬਰ ਵਾਲਾ ਹੈ ਉਸ ਦੀ ਡਿਊਟੀ ਲਗਾਈ ਜਾਂਦੀ ਹੈ। ਤਾਂ ਹਰੇਕ ਟਰਾਲੀ ਦੇ ਵਿੱਚ ਉਹ ਠੁੰਗਾ ਮਾਰਦਾ, ਕੋਈ ਵੀ ਗੱਟਾ ਜਿਹੜਾ ਉਹ ਠੁੰਗ ਤੋਂ ਬਿਨਾਂ ਨਾ ਰਹੇ, ਤਾਂ ਕਿ ਜਿਹੜੀ ਕਣਕ ਨੂੰ ਹਵਾ ਹੁਵਾ ਲੱਗਦੀ ਰਹੇ, ਸੁਸਰੀ ਵਗੈਰਾ ਉਹ ਵੀ ਖਰਾਬ ਨਾ ਕਰੇ। ਤਾਂ ਸਰਕਾਰੀ ਚੂਹੇ ਆਪਦਾ ਢਿੱਡ ਦਿਨ ਦਿਹਾੜੇ ਕਿਸ ਤਰੀਕੇ ਦੇ ਨਾਲ ਭਰਦੇ ਆ, ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਇਹ ਵਾਇਰਲ ਵੀਡੀਓ ਤੇ ਅੱਗੇ ਦੇਖਣ ਵਾਲੀ ਗੱਲ ਇਹ ਹੋਵੇਗੀ ਕਿ ਸਰਕਾਰੀ ਚੂਹਿਆਂ ਤੇ ਜਿਹੜਾ ਵਿਭਾਗ ਹੈ ਸਰਕਾਰੀ ਚੂਹਿਆਂ ਨੂੰ ਜਿਹੜੀ ਕੋਈ ਦਵਾਈ ਇਸ ਤਰੀਕੇ ਨਾਲ ਲਾਵੇਗਾ ਤਾਂ ਕਿ ਜਿਹੜੀ ਕਣਕ ਖਰਾਬ ਨਾ ਹੋਵੇ। ਪਰ ਦੂਜੇ ਸਰ ਜਿਹੜੇ ਚੂਹੇ ਨੇ, ਆਮ ਚੂਹੇ ਨੇ, ਉਹ ਵੀ ਗੁਹਾਰ ਲਾਉਂਦੇ ਨੇ ਕਿ ਭਾਈ ਤੁਸੀਂ ਸਾਰੀ ਕਣਕ ਨਾ ਛਕ ਜਾਇਓ, ਸਾਡੇ ਵਾਸਤੇ ਵੀ ਕੋਈ ਮਾੜਾ ਮੋਟਾ ਹਿੱਸਾ ਰੱਖ ਲਓ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿਸ ਤਰੀਕੇ ਦੇ ਨਾਲ ਜਿਹੜਾ ਚਿੱਟੇ ਦਿਨ ਕਣਕ ਜਿਹੜੀ ਬੋਰੀਆਂ ਦੇ ਵਿੱਚੋਂ ਕੱਢੀ ਜਾ ਰਹੀ ਆ। ਜਾਣਕਾਰੀ ਦੇ ਮੁਤਾਬਕ ਇਹ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਇੱਕ ਗੋਦਾਮ ਦੀ ਦੱਸੀ ਜਾ ਰਹੀ ਆ। ਦੱਸਿਆ ਜਾ ਰਿਹਾ ਕਿ ਇਹ ਸਰਕਾਰੀ ਚੂਹਾ ਜਿਹੜਾ ਕਣਕ ਦੇ ਵਿੱਚ ਦਿਨੇ ਠੁੰਗਾ ਮਾਰ ਰਿਹਾ, ਕਾਫੀ ਗੱਟੇ ਹਜਮ ਕਰ ਗਿਆ। ਹੋਰ ਵੀ ਜੇਕਰ ਸਾਡੇ ਕੋਲੇ ਜਾਣਕਾਰੀ ਆਈ ਤਾਂ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ।